ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਬਰਬਰੀ ਵਾਲੇ ਕੱਪੜੇ ਦੀ ਜਿਹੜੀ ਤੀਰੇ ਵਾਲੀ ਸਿਲਾਈ ਉਹ ਕਿਸ ਤਰ੍ਹਾਂ ਅੰਡਰਗਰਾਉਂਡ ਕਰਨੀ ਹੈ। ਇਸ ਤਰੀਕੇ ਦੇ ਨਾਲ ਆਪਾਂ ਨਹੀਂ ਕਰਨੀ, ਕਿਉਂਕਿ ਆਪਣਾ ਇੱਕ ਸਾਈਡ ਤੇ ਫਿਰ ਇਹ ਪਤਲਾ ਕੱਪੜਾ ਰਹਿ ਜਾਂਦਾ ਤੇ ਆਪਣੀ ਸਿਲਾਈ ਵੀ ਵਿੱਚ ਦੀ ਦਿਸਦੀ ਹੈ ਤੇ ਕੱਪੜਾ ਵੀ ਆਪਣਾ ਖਿੱਚ ਪੈਣ ਲੱਗ ਪੈ ਕੇ ਖਿੱਚਿਆ ਜਾਂਦਾ ਵਿੱਚੋਂ ਧਾਗੇ। ਤੇ ਇਹਨੂੰ ਆਪਾਂ ਕਿਸ ਤਰੀਕੇ ਨਾਲ ਸਿਲਾਈ ਮਾਰਨੀ, ਤੁਸੀਂ ਧਿਆਨ ਦੇ ਨਾਲ ਦੇਖਿਓ ਤੇ ਨਾਲ ਨਾਲ ਵੀਡੀਓ ਨੂੰ like ਵੀ ਕਰ ਦਿਓ ਤੇ ਚੈਨਲ ਨੂੰ subscribe ਵੀ ਕਰ ਲਿਓ। ਤੇ ਇਸ ਤਰ੍ਹਾਂ ਆਪਾਂ ਇਹ ਸਿਲਾਈ ਲਗਾਵਾਂਗੇ ਬਿਲਕੁਲ ਨਾਲ ਨਾਲ ਦੀ, ਇੱਕ ਇੱਕ ਪੈਰ ਦੇ ਬਗੇ ਤੋਂ ਵੀ ਆਪਾਂ ਘੱਟ ਛੱਡ ਕੇ ਇੱਥੇ ਸਿਲਾਈ ਲਗਾਉਣੀ ਹੈ। ਸਿੱਧੀ ਸਾਈਡ ਹੀ ਦੋਨਾਂ ਕਮੀਜ਼ਾਂ ਦੀ ਆਪਾਂ ਰੱਖਣੀ, ਸਾਈਡਾਂ ਦੀ, ਬੈਕ ਤੇ ਫਰੰਟ ਦੀ। ਇਸ ਤਰ੍ਹਾਂ ਸਿਲਾਈ ਲਗਾ ਲੈਣੀ ਆਪਾਂ ਤੇ ਐਕਸਟਰਾ ਕੱਪੜਾ ਜਿਹੜਾ ਆਪਾਂ ਉੱਪਰੋਂ ਕੱਟ ਲੈਣਾ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸਿੱਧਾ ਕਰ ਲਾਂਗੇ ਇਸ ਤਰੀਕੇ ਦੇ ਨਾਲ। ਤੇ ਸਿਲਾਈ ਆਪਣੀ ਜਿਹੜੀ ਲੱਗੀ ਹੋਈ ਆ, ਉਹ ਸਿਲਾਈ ਤੋਂ ਆਪਾਂ ਇੱਕ ਇੱਕ ਬਖਾ ਜਿਹੜਾ ਛੱਡ ਕੇ ਥੱਲੇ ਵਾਲੀ ਸਾਈਡ ਨੂੰ ਸਿਲਾਈ ਲਗਾਵਾਂਗੇ, ਠੀਕ ਹੈ। ਇੱਥੋਂ ਆਪਾਂ ਤਕਰੀਬਨ ਅੱਧੇ ਇੰਚ ਨੂੰ ਡਾਊਨ ਕਰ ਲੈਣਾ ਤਾਂ ਜੋ ਆਪਣਾ ਗਲਾ ਜਿਹੜਾ ਪਿੱਛੇ ਨੂੰ ਨਾ ਜਾਵੇ। ਤੇ ਇਸ ਤਰ੍ਹਾਂ ਆਪਾਂ ਸਿਲਾਈ ਲਗਾ ਲੈਣੀ ਹੈ, ਪੱਕੀ ਕਰ ਲੈਣਾ ਸਿਲਾਈ ਨੂੰ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਇੱਥੇ ਦੂਹਰਾ ਕੱਪੜਾ ਹੋਇਆ ਹੁੰਦਾ, ਇਹਨੂੰ ਆਪਾਂ ਕੱਟ ਕੇ ਸੈੱਟ ਕਰ ਲੈਣਾ ਤੇ ਸਿੱਧਾ ਕਰਕੇ ਆਪਾਂ ਇਸ ਤਰੀਕੇ ਦੇ ਨਾਲ ਆਪਣੀ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਆ ਜਿਹੜੀ ਇਹ ਸਿਲਾਈ ਆਉਂਦੀ ਹੈ। ਜੇ ਕੋਈ ਧਾਗਾ ਆਪਾਂ ਨੂੰ ਦਿਸਦਾ ਤਾਂ ਆਪਾਂ ਕੱਟ ਲੈਣਾ ਉੱਪਰ, ਤੇ ਇਧਰਲੀ ਸਾਈਡ ਤੋਂ ਆਪਣਾ ਬਿਲਕੁਲ ਧਾਗੇ ਨਿਕਲਣਗੇ ਤੇ ਨਾ ਆਪਣਾ ਇਹ ਇੰਟਰਲੌਕ ਕਰਨ ਦੀ ਲੋੜ ਹੈ। ਤੇ ਜੇ ਵੀਡੀਓ ਵਧੀਆ